ਭਗਤੋ ਵਿਛਾ ਦੋ ਫੁੱਲ ਰਾਹਾਂ 'ਚ, ਬਾਬਾ ਜੀ ਨੇ ਸੰਗਤਾਂ 'ਚ ਆਉਣਾ ਏ। ਭਗਤੋ ਵਿਛਾ ਦੋ ਫੁੱਲ ਰਾਹਾਂ 'ਚ, ਬਾਬਾ ਜੀ ਨੇ ਸੰਗਤਾਂ 'ਚ ਆਉਣਾ ਏ। ਕਰਕੇ ਸਵਾਰੀ ਜੋਗੀ ਮੋਰ ਦੀ, ਕਰਕੇ ਸਵਾਰੀ ਜੋਗੀ ਮੋਰ ਦੀ, ਜੱਗ ਵਿੱਚ ਫੇਰ ਅੱਜ ਪਾਉਣਾ ਏ। ਭਗਤੋ ਵਿਛਾ ਦੋ ਫੁੱਲ ਰਾਹਾਂ 'ਚ, ਬਾਬਾ ਜੀ ਨੇ ਸੰਗਤਾਂ 'ਚ ਆਉਣਾ ਏ।
ਭਗਤੋ ਵਿਛਾ ਦੋ ਫੁੱਲ ਰਾਹਾਂ 'ਚ, ਬਾਬਾ ਜੀ ਨੇ ਜੱਗ ਵਿੱਚ ਆਉਣਾ ਏ। ਭਗਤੋ ਵਿਛਾ ਦੋ ਫੁੱਲ ਰਾਹਾਂ 'ਚ, ਬਾਬਾ ਜੀ ਨੇ ਜੱਗ ਵਿੱਚ ਆਉਣਾ ਏ।
ਕਰਕੇ ਸਵਾਰੀ ਜੋਗੀ ਮੋਰ ਦੀ, ਕਰਕੇ ਸਵਾਰੀ ਜੋਗੀ ਮੋਰ ਦੀ, ਜੱਗ ਵਿੱਚ ਫੇਰ ਅੱਜ ਪਾਉਣਾ ਏ। ਭਗਤੋ ਵਿਛਾ ਦੋ ਫੁੱਲ ਰਾਹਾਂ 'ਚ, ਬਾਬਾ ਜੀ ਨੇ ਸੰਗਤਾਂ 'ਚ ਆਉਣਾ ਏ।
ਭਗਤੋ ਵਿਛਾ ਦੋ ਫੁੱਲ ਰਾਹਾਂ 'ਚ, ਬਾਬਾ ਜੀ ਨੇ ਜੱਗ ਵਿੱਚ ਆਉਣਾ ਏ।
ਬਾਬਾ ਜੀ ਨੇ ਸੰਗਤਾਂ 'ਚ ਆਉਣਾ ਏ। ਕਰੀਏ ਉਡੀਕ ਅਸੀਂ ਬਾਬਾ ਜੀ ਦੇ ਆਉਣ ਦੀ,
ਕਰੀਏ ਉਡੀਕ ਅਸੀਂ ਬਾਬਾ ਜੀ ਦੇ ਆਉਣ ਦੀ,
ਕਰੀਏ ਉਡੀਕ ਅਸੀਂ ਬਾਬਾ ਜੀ ਦੇ ਆਉਣ ਦੀ,
ਕਰੀਏ ਉਡੀਕ ਅਸੀਂ ਬਾਬਾ ਜੀ ਦੇ ਆਉਣ ਦੀ।
ਤਾਂਘ ਬੜੀ ਜੋਗੀ ਦਾ ਏ ਦਰਸ਼ਨ ਪਾਉਣ ਦੀ,
ਤਾਂਘ ਬੜੀ ਜੋਗੀ ਦਾ ਏ ਦਰਸ਼ਨ ਪਾਉਣ ਦੀ।
ਕਰੀਏ ਉਡੀਕ ਅਸੀਂ ਬਾਬਾ ਜੀ ਦੇ ਆਉਣ ਦੀ,
ਕਰੀਏ ਉਡੀਕ ਅਸੀਂ ਬਾਬਾ ਜੀ ਦੇ ਆਉਣ ਦੀ।
ਤਾਂਘ ਬੜੀ ਜੋਗੀ ਦਾ ਏ ਦਰਸ਼ਨ ਪਾਉਣ ਦੀ,
ਤਾਂਘ ਬੜੀ ਜੋਗੀ ਦਾ ਏ ਦਰਸ਼ਨ ਪਾਉਣ ਦੀ।
ਖੁਸ਼ੀ ਵਿੱਚ ਭੇਟਾ ਅੱਜ ਬੋਲ ਕੇ, ਖੁਸ਼ੀ ਵਿੱਚ ਭੇਟਾ ਅੱਜ ਬੋਲ ਕੇ, ਰਹਿਮਤਾਂ ਦਾ ਮੀਂਹ ਵਰਸਾਉਣਾ ਏ। ਭਗਤੋ ਵਿਛਾ ਦੋ ਫੁੱਲ ਰਾਹਾਂ 'ਚ,
ਬਾਬਾ ਜੀ ਨੇ ਜੱਗ ਵਿੱਚ ਆਉਣਾ ਏ।
ਭਗਤੋ ਵਿਛਾ ਦੋ ਫੁੱਲ ਰਾਹਾਂ 'ਚ, ਬਾਬਾ ਜੀ ਨੇ ਸੰਗਤਾਂ 'ਚ ਆਉਣਾ ਏ।
ਭਗਤੋ ਵਿਛਾ ਦੋ ਫੁੱਲ ਰਾਹਾਂ 'ਚ, ਬਾਬਾ ਜੀ ਨੇ ਜੱਗ ਵਿੱਚ ਆਉਣਾ ਏ।
ਕਰਕੇ ਸਵਾਰੀ ਜੋਗੀ ਮੋਰ ਦੀ, ਕਰਕੇ ਸਵਾਰੀ ਜੋਗੀ ਮੋਰ ਦੀ, ਜੱਗ ਵਿੱਚ ਫਿਰ ਅੱਜ ਪਾਉਣਾ ਏ। ਭਗਤੋ ਵਿਛਾ ਦੋ ਫੁੱਲ ਰਾਹਾਂ 'ਚ, ਬਾਬਾ ਜੀ ਨੇ ਸੰਗਤਾਂ 'ਚ ਆਉਣਾ ਏ।
ਭਗਤੋ ਵਿਛਾ ਦੋ ਫੁੱਲ ਰਾਹਾਂ 'ਚ, ਬਾਬਾ ਜੀ ਨੇ ਜੱਗ ਵਿੱਚ ਆਉਣਾ ਏ।
ਭਗਤੋ ਵਿਛਾ ਦੋ ਫੁੱਲ ਰਾਹਾਂ 'ਚ, ਬਾਬਾ ਜੀ ਨੇ ਸੰਗਤਾਂ 'ਚ ਆਉਣਾ ਏ।
ਸਾਰੀ ਸਾਰੀ ਰਾਤ ਮਹਿਮਾ ਜੋਗੀ ਜੀ ਦੀ ਗਾਉਣੀ ਏ।
ਸਾਰੀ ਰਾਤ ਮਹਿਮਾ ਅਸੀਂ ਜੋਗੀ ਦੀ ਜਗਾਉਣੀ ਏ।
ਸਾਰੀ ਰਾਤ ਮਾਮਾ ਅਸੀਂ ਜੋਗੀ ਜੀ ਦੀ ਗਾਉਣੀ ਏ।
ਸਾਰੀ ਰਾਤ ਮਹਿਮਾ ਅਸੀਂ ਜੋਗੀ ਦੀ ਜਗਾਉਣੀ ਏ।
ਸਾਰੀ ਰਾਤ ਮਹਿਮਾ ਅਸੀਂ ਜੋਗੀ ਜੀ ਦੀ ਗਾਉਣੀ ਏ।
ਸਾਰੀ ਰਾਤ ਮਹਿਮਾ ਅਸੀਂ ਜੋਗੀ ਦੀ ਜਗਾਉਣੀ ਏ।
ਸਾਰੀ ਰਾਤ ਮਹਿਮਾ ਅਸੀਂ ਜੋਗੀ ਜੀ ਦੀ ਗਾਉਣੀ ਏ।
ਸਾਰੀ ਰਾਤ ਮਹਿਮਾ ਅਸੀਂ ਜੋਗੀ ਦੀ ਜਗਾਉਣੀ ਏ।
ਉੱਚੀ ਉੱਚੀ ਜੀ ਜੈਕਾਰੇ ਅਸੀਂ ਬੋਲ ਕੇ, ਉੱਚੀ ਜੀ ਜੈਕਾਰੇ ਅਸੀਂ ਬੋਲ ਕੇ, ਨਾਮ ਬਾਬਾ ਜੀ ਦਾ ਮਨ ਚ ਵਸਾਉਣਾ ਏ। ਭਗਤੋ ਵਿਛਾ ਦੋ ਫੁੱਲ ਰਾਹਾਂ 'ਚ, ਭਗਤੋ ਵਿਛਾ ਦੋ ਫੁੱਲ ਰਾਹਾਂ 'ਚ, ਬਾਬਾ ਜੀ ਨੇ ਸੰਗਤਾਂ 'ਚ ਆਉਣਾ ਏ।
ਭਗਤੋ ਵਿਛਾ ਦੋ ਫੁੱਲ ਰਾਹ 'ਚ, ਬਾਬਾ ਜੀ ਨੇ ਜੱਗ ਵਿੱਚ ਆਉਣਾ ਏ।
ਕਰਕੇ ਸਵਾਰੀ ਜੋਗੀ ਮੋਰ ਦੀ, ਕਰਕੇ ਸਵਾਰੀ ਜੱਗ ਵਿੱਚ ਫਿਰ ਅੱਜ ਪਾਉਣਾ ਏ।
ਜੋਗੀ ਮੋਰ ਦੀ,
ਭਗਤੋ ਵਿਛਾ ਦੋ ਫੁੱਲ ਰਾਹਾਂ 'ਚ,
ਬਾਬਾ ਜੀ ਨੇ ਸੰਗਤਾਂ 'ਚ ਆਉਣਾ ਏ।
ਭਗਤੋ ਵਿਛਾ ਦੋ ਫੁੱਲ ਰਾਹਾਂ 'ਚ, ਬਾਬਾ ਜੀ ਨੇ ਸੰਗਤਾਂ 'ਚ ਆਉਣਾ ਏ। ਰੋਟ ਪ੍ਰਸ਼ਾਦ ਤੇ ਮਠਾਈ ਵੀ ਬਣਾਵਾਂਗੇ, ਰੋਟ ਪ੍ਰਸ਼ਾਦ ਤੇ ਮਠਾਈ ਵੀ ਬਣਾਵਾਂਗੇ।
ਰੋਟ ਪ੍ਰਸ਼ਾਦ ਤੇ ਮਠਾਈ ਵੀ ਬਣਾਵਾਂਗੇ।
ਸ਼ਰਧਾ ਦੇ ਨਾਲ ਅਸੀਂ ਭੋਗ ਲਗਵਾਵਾਂਗੇ।
ਸ਼ਰਧਾ ਦੇ ਨਾਲ ਅਸੀਂ ਭੋਗ ਲਗਵਾਵਾਂਗੇ।
ਰੋਟ ਪ੍ਰਸ਼ਾਦ ਤੇ ਮਠਾਈ ਵੀ ਬਣਾਵਾਂਗੇ।
ਰੋਟ ਪ੍ਰਸ਼ਾਦ ਤੇ ਮਠਾਈ ਵੀ ਬਣਾਵਾਂਗੇ।
ਸ਼ਰਧਾ ਦੇ ਨਾਲ ਅਸੀਂ ਭੋਗ ਲਗਵਾਵਾਂਗੇ।
ਸ਼ਰਧਾ ਦੇ ਨਾਲ ਅਸੀਂ ਭੋਗ ਲਗਾਵਾਂਗੇ।
ਨਿੰਮੇ ਦਿਨ ਵਾਲੀ ਨੇ ਭਗਤੋ, ਨਿੰਮੇ ਦਿਨ ਵਾਲੀ ਨੇ ਭਗਤੋ, ਸੋਹਣਾ ਬਾਬਾ ਜੀ ਦਾ ਭਵਨ ਸਜਾਉਣਾ ਏ। ਭਗਤੋ ਵਿਛਾ ਦੋ ਫੁੱਲ ਰਾਹਾਂ 'ਚ,
ਸੰਗਤਾਂ 'ਚ ਆਉਣਾ ਏ।
ਭਗਤੋ ਵਿਛਾ ਦੋ ਫੁੱਲ ਰਾਹਾਂ 'ਚ, ਬਾਬਾ ਜੀ ਨੇ ਸੰਗਤਾਂ 'ਚ ਆਉਣਾ ਏ।
ਭਗਤੋ ਵਿਛਾ ਦੋ ਫੁੱਲ ਰਾਹਾਂ 'ਚ, ਬਾਬਾ ਜੀ ਨੇ ਸੰਗਤਾਂ 'ਚ ਆਉਣਾ ਏ।
ਕਰਕੇ ਸਵਾਰੀ ਜੋਗੀ ਮੋਰ ਦੀ,
ਕਰਕੇ ਸਵਾਰੀ ਜੋਗੀ ਮੋਰ ਦੀ,
ਕਰਕੇ ਸਵਾਰੀ ਜੋਗੀ ਮੋਰ ਦੀ, ਜੱਗ ਵਿੱਚ ਰਹਿ, ਜੱਗ ਵਿੱਚ ਫਿਰ ਅੱਜ ਪਾਉਣਾ ਏ। ਭਗਤੋ ਵਿਛਾ ਦੋ ਫੁੱਲ ਰਾਹਾਂ 'ਚ, ਭਗਤੋ ਵਿਛਾ ਦੋ ਫੁੱਲ ਰਾਹਾਂ 'ਚ, ਬਾਬਾ ਜੀ ਨੇ ਸੰਗਤਾਂ 'ਚ ਆਉਣਾ ਏ। ਭਗਤੋ ਵਿਛਾ ਦੋ ਫੁੱਲ ਰਾਹਾਂ 'ਚ, ਬਾਬਾ ਜੀ ਨੇ ਸੰਗਤਾਂ 'ਚ ਆਉਣਾ ਏ। ਭਗਤੋ ਵਿਛਾ ਦੋ ਫੁੱਲ ਰਾਹਾਂ 'ਚ, ਬਾਬਾ ਜੀ ਨੇ ਸੰਗਤਾਂ 'ਚ ਆਉਣਾ ਏ। ਭਗਤੋ ਵਿਛਾ ਦੋ ਫੁੱਲ ਰਾਹਾਂ 'ਚ,
ਬਾਬਾ ਜੀ ਨੇ ਸੰਗਤਾਂ 'ਚ ਆਉਣਾ ਏ।
ਭਗਤੋ ਵਿਛਾ ਦੋ ਫੁੱਲ ਰਾਹਾਂ 'ਚ, ਬਾਬਾ ਜੀ ਨੇ ਸੰਗਤਾਂ 'ਚ ਆਉਣਾ ਏ।
ਭਗਤੋ ਵਿਛਾ ਦੋ ਫੁੱਲ ਰਾਹਾਂ 'ਚ,
ਬਾਬਾ ਜੀ ਨੇ ਸੰਗਤਾਂ 'ਚ ਆਉਣਾ ਏ।
ਓ ਹੋ। ਕੀ ਬਾਤ ਹੈ ਜੀ।